ਤੇ ਜੇ ਇਸ ਹਿਸਾਬ ਨਾਲ ਇਹ ਵਧਾਉਂਦੇ ਰਹਿਣਗੇ ਤੇ ਕੀ ਆਪਾਂ ਅਗਲੇ ਸਾਲ ਇਹ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜਾ ਸਕਦੇ ਆ ਅਸੀਂ 2 4 10 20 ਲੱਖ ਰੁਪਏ ਇਕੱਠਾ ਕਰਕੇ ਉੱਥੇ ਦੇ ਦਈਏ ਤਾਂ ਸਕੂਲ ਹੀ ਸਾਡਾ ਹੋ ਹੋ ਜਾਣਾ ਬਿਲਕੁਲ ਇੱਥੇ ਤਾਂ ਅਸੀਂ ਏਸੀ ਇੱਕ ਵਾਰ ਲਾਤਾ ਸਾਡਾ ਬੱਚਾ ਦੂਜੀ ਕਲਾਸ ਚ ਚਲਾ ਗਿਆ ਸੀ ਦਾ ਪੈਸਾ ਖਤਮ ਕਿਉਂ ਜੋ ਜਿਹੜੀ ਇਨਫਰਾਸਟ੍ਰਕਚਰ ਦੀ ਕੋਸਟ ਹੈ ਇਹ ਸਿਰਫ ਇਸ ਸਾਲ ਦੇ ਬੱਚਿਆਂ ਨੇ ਨਹੀਂ ਬੇਅਰ ਕਰਨੀ ਇਹ ਆਉਣ ਵਾਲੇ 10 ਜਾਂ 15 ਸਾਲ ਤੱਕ ਯੂਜ਼ ਕੀਤੀ ਜਾਣੀ ਹੈ ਮੈਂ ਥੈਂਕਸ ਕਰਦਾ ਅੱਜ BCEL ਸਕੂਲ ਦੀ ਸਾਰੀ ਮੈਨੇਜਮੈਂਟ ਦਾ ਸਾਡੇ ਸਤਿਕਾਰਯੋਗ ਜੈਨ ਸਾਹਿਬ ਮੇਰੇ ਅੰਕਲ ਸਿਆਲ ਸਿਆਲ ਸਾਹਿਬ ਤੇ ਵੱਡੇ ਵੀਰ ਮੇਰੇ ਮਿੰਨੀ ਸਿਆਲ ਸਾਹਿਬ ਤੇ ਸਾਰੇ ਪ੍ਰਿੰਸੀਪਲ ਸਾਹਿਬਾ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ ਪੈਰੈਂਟਸ ਨੇ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ ਜੋ ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਨੇ ਦਿਖਾਇਆ ਵਾਕਿਆ ਅੱਜ ਤੱਕ ਮੇਰਾ ਵੀ ਦਿਲ ਕਰੇ ਮੈਂ ਦੁਬਾਰਾ ਤੋਂ ਇੱਥੇ ਪੜਾਂ ਕਿਉਂਕਿ ਬੜੇ ਬਿਊਟੀਫੁਲ ਰੂਮ ਏ ਉਹ ਹੈਨਾ ਤੇ ਆਬਵੀਅਸਲੀ ਜਦੋਂ ਵੱਡੇ ਹਜ਼ਾਰੇ ਚੱਲਦੇ ਆ ਖਰਚੇ ਹੁੰਦੇ ਆ ਤੋ ਫਿਰ ਰਲ ਕੇ ਸਾਹਮਣੇ ਪੈਂਦੇ ਆ ਪਰ ਉਹਦੇ باوجود ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ ਚਾਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾਦਿਲੀ ਦਿਖਾ ਕੇ ਬਿਲਕੁਲ ਕਹਤਾ ਵੀ ਗੋਗੀ ਤੁਸੀਂ ਆਏ ਹੋ ਤੇ ਰੈਡਸ ਆਏ ਨੇ ਸਾਰਿਆਂ ਦੀਆਂ ਬੱਚੇ ਸਾਡੇ ਨੇ ਅਸੀਂ ਇਹ ਪੜਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ ਇਹ ਫਿਊਚਰ ਮੇਕਰ ਨੇ ਸਾਡੇ ਸਾਰੇ ਆਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ ਇੱਥੋਂ ਜਿੰਨੇ ਬੱਚੇ ਜਾਣੇ ਆ ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ ਅੱਛੇ ਰੁਤਵਿਆਂ ਤੇ ਨੇ ਤੇ ਅੱਗੇ ਵੀ ਅੱਛੇ ਰੁਤਵਿਆਂ ਤੇ ਜਾਣਗੇ ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜੀ ਜਿਹੜਾ ਵੀ ਸੀਗਾ 16000 ਰੁਪਏ ਸਮਥਿੰਗ ਉਹ ਨਹੀਂ ਸਿਰਫ 8% ਜੋ ਐਨਿਉਲੀ ਇਹਨਾਂ ਦਾ ਬਣਦਾ ਐਸ ਅਸ ਪਰ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ ਐਜੂਕੇਸ਼ਨ ਐਕਟ ਦੇਣਾ ਹੈਗਾ ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ ਉਦਾਂ ਹੀ ਬੱਚੇ ਪੜਨਗੇ ਉਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗੀ ਜੇ ਮੈਂ ਜਿਹੜੇ ਬੱਚੇ ਨੇ ਵੀ ਉਹ ਵੀ ਸੈਟੀਸਫਾਈ ਹੋ ਗਈ ਇਸ ਵਾਰ ਤੋਂ ਜੇ ਸੈਟੀਸਫਾਈ ਜੇ ਲੈ ਹੀ ਕੁਝ ਨਹੀਂ ਰਹੇ ਸੈਟੀਸਫਾਈ ਜੇ ਹੁਣ ਵੀ ਨਾ ਹੋਵੇ ਫਿਰ ਤਾਂ ਫਿਰ ਵੀ ਕੁਝ ਨਹੀਂ ਕਰ ਸਕਦਾ ਦੂਸਰਾ ਜਿਹੜਾ ਇੱਕ ਲੋਜ ਵੀ ਹੈ ਗਵਰਨਮੈਂਟ ਦਾ ਵੀ ਜਦੋਂ ਇਸ ਵਧਾਉਣੀ ਹੈਗੀ ਆ ਬੋਰਡ ਲੱਗੇ ਹੋਣੇ ਨਹੀਂ ਨਹੀਂ ਉਹ ਤਾਂ ਵੈਬਸਾਈਟ ਤੇ ਪੰਦੇ ਆ ਨਹੀਂ ਸਰ ਦੇ ਸਕੂਲ ਦੇ ਬਾਹਰ ਵੀ ਵੀ ਹੈਗਾ ਵੀ ਬੋਰਡ ਲੱਗੇ ਨਹੀਂ ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ ਬੱਚਿਆਂ ਦੀ ਬੈਟਰਮੈਂਟ ਵਾਸਤੇ ਪੇਰੈਂਟਸ ਦੀ ਬੈਟਰਮੈਂਟ ਵਾਸਤੇ ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟ ਅਪ ਕਰ ਦਿਆਂਗੇ ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ ਹਾਂ ਉਹ ਵੀ ਗੱਲ ਹੋ ਗਈ ਆ ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਜਿੱਤੋ ਮਰਜੀ ਬੁਕਸ ਲੈ ਸਕਦੇ ਹੋ ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟੀਕਲਰ ਇੱਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ ਕੋਈ ਸਕੂਲ ਵੱਲੋਂ ਐਸਾ ਅਥੋਰਾਈਜ਼ ਨਹੀਂ ਹੋਇਆ ਸਰ ਕਈ ਸਕੂਲਾਂ ਦੇ ਵਿੱਚ ਅਜੇ ਵੀ ਇਦਾਂ ਹੀ ਚੱਲਦਾ ਤੇ ਉੱਥੇ ਤਾਂ ਕੋਈ ਕਾਰਵਾਈ ਕੀਤੀ ਜਾਏ ਪਰ ਗੱਲ ਇਹ ਆ ਸਾਰੇ ਸਕੂਲ ਵੀ ਆਪਣੇ ਨੇ ਮੈਂ ਕੋਈ ਕੋਈ ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ ਮੈਂ ਇੱਕ ਪਬਲਿਕ ਸਰਵੈਂਟ ਆ ਲੋਕਾਂ ਦੀ ਸੇਵਾ ਕਰਨ ਵਾਲਾ ਇੱਕ ਸੇਵਾ ਮਿਲੀ ਆ ਮੇਰੇ ਹਲਕਿਆਂ ਨੇ ਮੈਨੂੰ ਸੇਵਾ ਦਿੱਤੀ ਆ ਉਸ ਤਹਿਤ ਜਿੱਥੇ-ਿੱਥੇ ਵੀ ਕੋਈ ਹੋਏਗੀ ਗੱਲ ਹਾਂ ਮੈਂ ਫਰਿਆਦ ਲੈ ਕੇ ਜਾ ਸਕਦਾ ਕਾਰਵਾਈ ਤਾਂ ਵਧੀਆਂ ਗੱਲਾਂ ਹੁੰਦੀਆਂ ਨੇ ਫਰਿਆਦ ਲੈ ਕੇ ਜਾਂਦੇ ਔਰ ਸੁਣੀ ਵੀ ਇਹਨਾਂ ਨੇ ਬੜੇ ਜ਼ਿੰਦਾਦਿੱਲੇ ਨਾਲ ਗੱਲ ਸੁਣੀ 2 ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ ਕੀ ਕੀ ਕਰਾਣਾ ਬੱਚਿਆਂ ਨੂੰ ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ ਤੇ ਮੈਂ ਇਸੀ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ ਮੌਕਾ ਦਿੱਤਾ ਹੈ 2% ਦੇ ਵਿੱਚ 8% ਦਾ ਇਨਕਰੀਜ਼ ਹੋਏਗਾ ਉਸ ਤੋਂ ਇਲਾਵਾ ਕੋਈ ਚਾਰਜ ਨਹੀਂ ਹੋਏਗਾ ਕੋਈ ਚਾਰਜ ਨਹੀਂ ਹੋਏਗਾ ਬੈਠੇ ਆ ਪ੍ਰਧਾਨ ਜੀ ਖੜੇ ਨੇ ਸਿਆਲ ਸਾਹਿਬ ਖੜੇ ਪੁੱਛ ਲੋ ਪੇਰੈਂਟਸ ਵੀ ਖ ਉਹ ਵੀ ਖੜੇ ਨੇ ਠੀਕ ਠੀਕ ਹੈ ਠੀਕ ਹੈ ਜੀ ਚਲੋ ਜੀ ਜਿਹੜਾ ਇਹ ਦੇ ਵਿੱਚ ਹੋਇਆ ਜਿਹੜਾ ਇਹ ਦੇ ਵਿੱਚ ਹੋਇਆ ਇਹ ਦੇ ਵਿੱਚ ਕੀ ਹੋਇਆ ਸਾਰਾ ਕੁਝ ਗੱਲਬਾਤ ਪੀਰੀਅਡ ਦੇ ਨਾਲ ਪੀਰ ਸਾਰਾ ਤਾਂ ਕਵਰ ਕਰ ਲਿਆ ਐਮਐਲਏ ਸਾਹਿਬ ਨੇ ਤੁਸੀਂ ਕਹਿੰਦੇ ਬੋਲੋ ਕਿਉਂ ਇਹ ਰੋਲਾ ਪਾ ਵੀ ਕਿਉਂ ਪੈਂਦੇ ਹੀ ਕਿਉਂ ਇਸ ਤਰ੍ਹਾਂ ਦਾ ਰੋਲਾ ਨਹੀਂ ਕੋਈ ਚੀਜ਼ ਹੈ ਕੋਈ ਵੀ ਐਕਸ਼ਨ ਤੁਸੀਂ ਗੁੱਡ ਅੱਛੀ ਸੋਚਣਾ ਲੈਂਦੇ ਹੋ ਉਹ ਚੰਗਾ ਵੀ ਲੱਗਦਾ ਕਿਸਾਨ ਨੂੰ ਨਹੀਂ ਵੀ ਪਸੰਦ ਆਦਾ ਹੈ ਓਏ ਪਰ ਲੇਕਿਨ ਅੱਛਾ ਹੋ ਗਿਆ ਸਾਰਾ ਬੈਠ ਕੇ ਪੀਰ ਦੇ ਨਾਲ ਆਰਾਖੇਟਲ ਹੋ ਗਿਆ ਮੈਂ ਕਿਉਂ ਹੋਇਆ ਹੈਪੀ ਸੋ ਆਰ ਵੀ ਬਹੁਤ ਹੈਪੀ ਸਰ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਏਸੀ ਪਸੰਦ ਨਹੀਂ ਆ ਹੈਲੋ ਕਿਉਂਕਿ ਅਸੀਂ ਗਰਮੀ 'ਚ ਬੱਚਾ ਲੈ ਕੇ ਆਵਾਂਗੇ ਜਾਂ ਹੀ ਦੁਪਹਿਰ ਤੋਂ ਛੁੱਟੀ ਹੋਊਗੀ ਫਿਰ ਬੱਚਾ ਸਾਡਾ ਬਿਮਾਰ ਹੋਊਗਾ ਠੀਕ ਹੈ ਇੱਕ ਸਾਨੂੰ ਖਤਾਬਾਂ ਦੇ ਵਿੱਚ ਵੀ ਮੁਸ਼ਕਲ ਹੈ ਕਿ ਜਿਹੜੀ ਕਿਤਾਬ ਐ ਬੜੀ ਹਿਰਫੇਲੀ ਹੋਈ ਸਾਡੇ ਨਾਲ 1500 ਦੀ ਕਿਤਾਬਾਂ 4000 ਚ ਲੈਣੀਆਂ ਪਈਆਂ ਚਲੋ ਉਹ ਲੈ ਲਈਆਂ ਲੇਕਿਨ ਫੀਸ ਵੀ ਡਬਲ ਦੇਣੀ ਪੈ ਰਹੀ ਐ ਇਸ ਤਰ੍ਹਾਂ ਤਾਂ ਫਿਰ ਸਾਨੂੰ ਕੋਈ ਹੋਰ ਸਕੂਲ ਹੀ ਚੇਂਜ ਕਰਨਾ ਪਊਗਾ ਅਸੀਂ ਸਾਰੇ ਇਕੱਠੇ ਹੋ ਕੇ ਇਹੀ ਫੈਸਲਾ ਲੈਣਾ ਚਾਹੁੰਦੇ ਆ ਕਿ ਸਰਕਾਰ ਨੂੰ ਇੰਨੇ ਪੈਸੇ ਇਹਨਾਂ ਨੂੰ ਦੇਣ ਨਾਲ ਅੱਪਾ ਸਰਕਾਰ ਦੀ ਮਦਦ ਕਰਦੇ ਆ ਇੰਨੇ ਵਧੀਆ ਸਕੂਲ ਬਣ ਗਏ ਸਰਕਾਰੀ ਅਸੀਂ 2 4 10 20 ਲੱਖ ਰੁਪਈਆ ਇਕੱਠਾ ਕਰਕੇ ਉੱਥੇ ਦੇ ਦਈਏ ਤਾਂ ਸਕੂਲ ਹੀ ਸਾਡਾ ਹੋ ਹੋ ਜਾਣਾ ਬਿਲਕੁਲ ਇੱਥੇ ਤਾਂ ਅਸੀਂ ਏਸੀ ਇੱਕ ਵਾਰ ਲਾਤਾ ਸਾਡਾ ਬੱਚਾ ਦੂਜੀ ਕਲਾਸ ਚ ਚਲਾ ਗਿਆ ਸੀ ਦਾ ਪੈਸਾ ਖ ਅਸੀਂ ਇੱਕ ਇੱਕ ਬੱਚਾ ਇੱਕ ਇੱਕ ਐਸੀ ਦਾ ਪੈਸਾ ਦੇ ਰਿਆ ਤੁਸੀਂ ਆਪ ਹੀ ਜੋੜ ਲਾ ਕੇ ਦੇਖ ਲਓ ਸਾਨੂੰ ਅਸੀਂ ਤਾਂ ਸਾਰਿਆਂ ਦਾ ਦੱਸ ਦਿੰਦਾ ਜੋੜ ਲਗਾ ਲਿਆ ਤੁਸੀਂ ਜੋੜ ਲਗਾ ਕੇ ਦੇਖੋ ਇੱਕ ਇੱਕ ਬੱਚਾ ਇੱਕ ਇੱਕ ਐਸੀ ਦਾ ਪੈਸਾ ਦੇ ਰਿਆ 33 ਬੱਚੇ 32 ਬੱਚੇ ਇੱਕ ਕਲਾਸ ਵਿੱਚ ਆ ਇਹਦੀ ਕੈਲਕੂਲੇਸ਼ਨ ਸਾਰਾ ਸਕੂਲ ਸਾਡੇ ਨਾਲੋਂ ਜ਼ਿਆਦਾ ਪੜਿਆ ਲਿਖਿਆ ਅਸੀਂ ਥੋੜੇ ਇੰਨਾ ਪੜੇ ਜੇ ਅਸੀਂ ਘੱਟ ਪੜੇ ਅਸੀਂ ਇਹਨਾਂ ਸਕੂਲਾਂ 'ਚ ਇਸ ਕਰਕੇ ਬੱਚੇ ਪਾਏ ਸੀ ਚਲੋ ਪੜਾਈ ਵਧੀਆ ਲੇਕਿਨ ਹੈ ਤਾਂ ਨਾਰਮਲ ਸਕੂਲ ਹੈ ਅਸੀਂ ਡੀਪੀਐਸ ਜਾਂ ਕੋਈ ਸਤਪਲ ਮਿੱਤਲ ਦੇ ਸਕੂਲ 'ਚ ਥੋੜੀ ਪਾਏ ਆ ਕਿ ਅਸੀਂ ਉਹਨਾਂ ਦੀ ਫੀਸ ਤੋਂ ਵੀ ਵੱਧ ਕੇ ਫੀਸ ਦੇਣਾ ਸ਼ੁਰੂ ਕਰ ਲਿਆ ਅਸੀਂ ਨਹੀਂ ਦੇ ਸਕਦੇ ਅਸੀਂ ਗਵਰਨਮੈਂਟ ਦੇ ਹਿਸਾਬ ਨਾਲ ਜੋ ਰੇਟ ਵੱਧਦਾ ਅਸੀਂ ਦੇ ਦਾਂਗੇ ਅਸੀਂ ਇੱਕ ਸਿੰਪਲ ਜਿਹਾ ਸਵਾਲ ਕਰਨਾ ਹੈ ਵੀ ਜਿਸ ਹਿਸਾਬ ਨਾਲ ਸਕੂਲ ਨੇ ਚਾਰਜਸ ਵਧਾਏ ਆ ਕਿ ਆਮ ਇਨਸਾਨ ਦੀ ਜੇਬ ਉਹਨੂੰ ਬੇਅਰ ਕਰ ਸਕਦੀ ਆ ਕੀ ਸਾਡੇ ਜਿਹੜੇ ਇਨਕਮ ਆ ਉਸ ਹਿਸਾਬ ਨਾਲ ਵਧ ਗਈ ਹੈ ਤੇ ਜੇ ਇਸ ਹਿਸਾਬ ਨਾਲ ਹੀ ਵਧਾਉਂਦੇ ਰਹਿਣਗੇ ਤੇ ਕੀ ਆਪਾਂ ਅਗਲੇ ਸਾਲ ਇਹ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜਾ ਸਕਦੇ ਆ ਕਿੰਨੀ ਫੀਸ ਸਕੂਲ ਵੱਲੋਂ 43% ਫੀਸ ਜਿਹੜੀ ਆ ਸਕੂਲ ਦੀ ਵੱਚੂਕੀ ਆ ਹੁਣ ਤੱਕ ਠੀਕ ਆ ਜੀ ਤੇ ਜੇ ਇਹੀ ਰੂਟੀਨ ਰਹੀ ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਜ਼ਿਆਦਾਤਰ ਪੇਰੈਂਟਸ ਆ ਅਗਲੇ ਸਾਲ ਦਾ ਸੈਸ਼ਨ ਕੰਟੀਨਿਊ ਕਰ ਪਾਉਣਗੇ ਹੁਣ ਸਾਡੇ ਐਮਐਲਏ ਸਾਹਿਬ ਅੰਦਰ ਗਏ ਹੋਏ ਆ ਉਹ ਦੇਖਦੇ ਆ ਸਾਨੂੰ ਬਾਹਰ ਆ ਕੇ ਕੀ ਦੱਸਦੇ ਉਸ ਤੋਂ ਬਾਅਦ ਹੀ ਅਸੀਂ ਆਪਣੇ ਅੱਗੇ ਦਾ ਜਿਹੜਾ ਵਾ ਪਲੈਨਿੰਗ ਕਰਾਂਗੇ ਸਾਡੇ ਕੋਲ ਤਾਂ ਆਪਸ਼ਨ ਖੁੱਲੇ ਹੀ ਨਹੀਂ ਹਾਂਜੀ ਸਰ ਲਾਈਟ ਬੰਨੀ ਖਾ ਇਹੀ ਇਸ ਸਰ ਜਿਹੜੀ ਗੱਲ ਵੀ ਆਪਾਂ ਪ੍ਰਿੰਸੀਪਲ ਮੈਡਮ ਕੋਲ ਵੀ ਰਿਕੁਐਸਟ ਲੈ ਕੇ ਆਏ ਆਂ ਵੀ ਜਿਹੜੀ ਤੁਸੀਂ ਫੀਸ ਹੈ ਸਾਡੀ ਐਲਸ ਸੱਚ ਹਾਈ ਕੀਤੀ ਹੈ ਇਹਦੇ ਤੇ ਇੱਕ ਵਾਰੀ ਦੁਬਾਰਾ ਨਜ਼ਰ ਮਾਰ ਕੇ ਚੈੱਕ ਕਰੋ ਕਿ ਕਿਤੇ ਨਾ ਕਿਤੇ ਐਥੀਕਲ ਨਹੀਂ ਲੱਗਦੀ ਹੈਗੀ ਕਿਉਂ ਜੋ ਜਿਹੜੀ ਇਨਫਰਾਸਟ੍ਰਕਚਰ ਦੀ ਕੋਸਟ ਹੈ ਇਹ ਸਿਰਫ ਇਸ ਸਾਲ ਦੇ ਬੱਚਿਆਂ ਨੇ ਨਹੀਂ ਹੀ ਬੇਅਰ ਕਰਨੀ ਇਹ ਆਉਣ ਵਾਲੇ 10 ਜਾਂ 15 ਸਾਲ ਤੱਕ ਯੂਜ਼ ਕੀਤੀ ਜਾਣੀ ਹੈ ਜਿਹੜੀਆਂ ਕੁਰਸੀਆਂ ਵੀ ਆ ਉਹ ਵੀ ਹਰ ਕਿਸ ਨੇ ਐ ਯੂਜ਼ ਕਰਨੀ ਹੈ ਤੇ ਬਾਕੀ ਜਿੱਥੋਂ ਤੱਕ ਗੱਲ ਰਹੀ ਬੀਸੀਐਮ ਦੀ ਹੈ ਕੁਆਲਿਟੀ ਐਜੂਕੇਸ਼ਨ ਦੇਣ ਲਈ ਤੇ ਐਥੀਕਲ ਮੋਟਿਵਸ ਦੇ ਲਈ ਜਾਣਿਆ ਜਾਂਦੇ ਤੇ ਸਾਨੂੰ ਪੂਰੀ ਉਮੀਦ ਹੈ ਵੀ ਪ੍ਰਿੰਸੀਪਲ ਮੈਡਮ ਜਾਂ ਮੈਨੇਜਮੈਂਟ ਟੀਮ ਪੂਰਾ ਇਹਦਾ ਹੱਲ ਕਰੇ ਹਾਂ ਬਿਲਕੁਲ ਹਮ ਇਸੀ ਚੀਜ਼ ਕੇ ਅਗੇਂਸਟ ਹੈ ਜੋ ਇਹ ਜਸਟ ਅਨਜਸਟੀਫਾਈਡ ਇਦੋਂ ਨੇ ਫੀਸ ਇਨਕਰੀਜ਼ ਕਰੀਏ ਉਹ ਬਹੁਤ ਹੀ ਗਲਤ ਬਾਤ ਹੈ ਕੁਝ ਇੱਕ ਨਾਰਮਲ ਮਿਨੀਮਲ ਅਮਾਉਂਟ ਅਗਰ ਇਹ ਇਨਕਰੀਜ਼ ਵੀ ਕਰਤੇ ਤਾਂ हमको ਸ਼ਾਇਦ ਕੋਈ ਪ੍ਰੋਬਲਮ ਨਹੀਂ ਹੋਣੀ थी बट ही इन्होंने एकदम ही जो इंक्रीज अभी लास्ट ईयर यू क्लास में, में मेरी बेटी पढ़ती थी तो उसकी फ़ीस मैंने अराउंड फोर्टीन थाउजेंड फाइव हंड्रेड क्वार्टरली भरी है अब डायरेक्ट अब वो फ़र्स्ट क्लास में आई है तो मेरे को ट्वेंटी थाउजेंड टेन रुपीज़ पे करना पड़ रहा है क्वार्टरली पे करना पड़ेगा अब ये देखो इंक्रीज सीधा ही मेरे सिक्स थाउजेंड फ़ीस उसकी इंक्रीज़ हो गई है क्या अब इस तरीके से अब हमारी सैलरीज़ या जो घर का खर्चा है वो इस तरीके से हमें ऑब्वियसली तो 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 अब हमने अब सिर्फ एक स्कूल फ़ीस तो नहीं होती है ना अब बच्चे ने घर आना है उसको भी एक्स्ट्रा करिकुलर एक्टिविटी चाहिए बिकॉज ऑफ़ द कॉम्पिटिशन इज गोइंग अराउंड तो उसको कोई एक्स्ट्रा करिकुलर एक्टिविटी के लिए चाहिए कोई हॉबी क्लास चाहिए कुछ ना कुछ चाहिए ये इसमें क्लास में फर्स्ट आने के लिए या टॉप पे रहने के लिए देखो इसमें इन... अकेली फ़ीस तो आई नहीं है इसमें अकेली फ़ीस तो इंक्रीज नहीं हुई इसमें ट्रांसपोर्टेशन भी तो पेरेंट्स ने देना है बुक्स भी लेनी है और देखो साल की यूनिफॉर्म एक यूनिफॉर्म तो लेनी नहीं है चलो विंटर की लगा लो दो नहीं लेनी पाँच यूनिफॉर्म आती है पूरे साल में हाउस की आ गई ऑटम की समर की स्पोर्ट्स डे की इनकी आ गई पाँच यूनिफॉर्म्स कम है सोचो फीस है ट्रांसपोर्ट का है यूनिफॉर्म का है बुक्स का अलग है फिर बच्चे ने कोई एक्टिविटी है उसका अलग से है इनकी ऑल मंथ हाँ जी यही करते कि फीस कम की, की जाए हमने तो बोला नहीं था कि एसी लगाओ हमसे एसी का कंसेंट तो लिया ही नहीं गया और एसी पूरा साल हम तो ए भी चलो सही बात है एसी पूरा साल नहीं चलना रेमेश्च दो रेमेश्च दो महीने चल जाएगा तीन महीने चल जाएगा इससे ज़्यादा तो फीस में नहीं आएगा ना वही तो बात है।